ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਟੀਵਰਡਸ ਆਰਗੇਨਾਈਜ਼ ਕ੍ਰਾਈਮ ਹੈ ਉਹਦੇ ਤਹਿਤ ਅਸੀਂ ਹਰੇਕ ਛੋਟੇ ਕ੍ਰਾਈਮ ਨੂੰ ਕਮਿਸ਼ਨਰ ਪੁਲਿਸ ਅਮਰਸਰ ਵੱਲੋਂ ਬੜੇ ਸੈਂਸਿਟਿਵਲੀ ਲਿਆ ਜਾਂਦਾ ਤੁਹਾਨੂੰ ਯਾਦ ਹੋਣਾ 14 11 ਨੂੰ ਮਕਬੂਲਪੁਰਾ ਏਰੀਆ ਦੇ ਵਿੱਚ ਇੱਕ ਲੇਡੀ ਨੂੰ ਗੱਡੀ ਦੇ ਵਿੱਚ ਜਾਂਦੇ ਦੋ ਮੋਟਰਸਾਈਕਲ ਸਵਾਰਾਂ ਨੇ ਘੇਰਿਆ ਸੀ ਤੇ ਪਿਸਟਲ ਪੁਆਇੰਟ ਤੇ ਉਹਦੇ 골ਡ ਆਰਨਮੈਂਟਸ ਖੋਲੇ ਸੀ ਅਸੀਂ ਉਸ ਦਿਨ ਤੋਂ ਹੀ ਇਹ ਬੜਾ ਬਰੀਕੀ ਨਾਲ ਦੀ ਇਨਵੈਸਟੀਗੇਸ਼ਨ ਕਰ ਰਹੇ ਸੀ ਤੁਰੇ ਸਾਡੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਪਰ ਉਹਨਾਂ ਨੇ ਜਿਹੜੇ ਦੋ ਮੁਲਜ਼ਮ ਅਸੀਂ ਇਹਦੇ ਚ ਗ੍ਰਿਫਤਾਰ ਕੀਤੇ ਜਸਕੀਰਤ ਏਲੀਅਸ ਸਾਹਿਲ ਤੇ ਅਨਮੋਲ ਬੂਟਾ ਸਿੰਘ ਇਹ ਜਸਕੀਰਤ ਹੈਗਾਏ ਸੁਲਤਾਨਵਿੰਦ ਰੋਡ ਅਮਰਸਾ ਦਾ ਰਹਿਣ ਵਾਲਾ ਤੇ ਜਸਪਾਲ ਨਗਰ ਸੁਲਤਾਨਵਿੰਦ ਰੋਡ ਦਾ ਰਹਿਣ ਵਾਲਾ ਅਨਮੋਲ ਬੂਟਾ ਸਿੰਘ ਤੇ ਇਹ ਦੋਨੋਂ ਬੰਦੇ ਜਿਹੜੇ ਆ ਜਦੋਂ ਇਹ ਪੁੱਛਗਿੱਛ ਕੀਤੀ ਗਈ ਇਹਨਾਂ ਦੀ ਪੁੱਛਗਿੱਛ ਤੋਂ ਇੱਕ ਜਿਹੜਾ ਇਹਨਾਂ ਨੇ ਦੱਸਿਆ ਕਿ ਸਾਡਾ ਇੱਕ ਗਲੌਕ ਪਿਸਟਲ ਜਿਹੜਾ ਅਸੀਂ ਛੁਪਾਇਆ ਹੋਇਆ ਜਿੱਥੇ ਮੋਕਮਪੁਰੇ ਦੇ ਏਰੀਆ 'ਚ ਅਸੀਂ ਖੜੇ ਆ ਜਿਸ ਨਾਲ ਕਿ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੋਂ ਇੱਥੇ ਜਦੋਂ ਲੈ ਕੇ ਆਏ ਸਾਡੇ ਜਸੀਦ ਇਨਸਪੈਕਟਰ ਐਸਚੋ ਮਕੂਲਪੁਰਾ ਤੇ ਉਹਨਾਂ ਦੀ ਪਾਰਟੀ ਇਹਨੇ ਜਾਣ ਕੇ ਪੁਲੇਖਾ ਪਾਉਣ ਨੂੰ ਦੂਜੀ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਲੈ ਗਿਆ ਪੁਲਿਸ ਪਾਰਟੀ ਨੂੰ ਵੀ ਮੈਂ ਇੱਧਰ ਰੱਖਿਆ ਹੋਇਆ ਜਦੋਂ ਉੱਥੇ ਬੈਂਡ ਹੋਣ ਲੱਗੇ ਤੇ ਇਮੀਡੀਏਟਲੀ ਦੂਜੇ ਪਾਸੇ ਤੌਰ ਗਿਆ ਜਿੱਥੇ ਐਕਚੁਅਲ ਪਿਸਟਲ ਸੀਗਾ ਉੱਥੇ ਜਾ ਕੇ ਨੇ ਦਰਖਤ ਦੇ ਜੜ ਦੇ ਵਿੱਚ ਜਿੱਥੇ ਲੁਕੋਆ ਹੋਇਆ ਸੀ ਉੱਥੋਂ ਇਹਨੇ ਫਾਇਰ ਕੀਤਾ ਇੱਕ ਜਸਜੀਤ ਦੇ ਉਹਨਾਂ ਦੇ ਵੱਲ ਕਰਕੇ ਫਿਰ ਇਹਨਾਂ ਨੇ ਆਪਣੀ ਸੈਲਫ ਡਿਫੈਂਸ ਫਾਇਰ ਕੀਤਾ ਜਿੰਨਾਂ ਨੇ ਇੰਜਰਡ ਹੋਇਆ ਇਹਦੇ ਜਿਹੜੀ ਇੰਪੋਰਟੈਂਟ ਗੱਲ ਆਉਂਦੀ ਹੈ ਕਿ ਇਹ ਜਿਹੜਾ ਦੋਨੇ ਮੁਲਜ਼ਮ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਕ੍ਰਿਮੀਨਲ ਪਰਚੇ ਦਰਜ ਨੇ ਜਸਕੀਰਤ ਦੇ ਖਿਲਾਫ ਤਿੰਨ ਮੁਕਦਮੇ ਦਰਜ ਨੇ ਦੋ ਮੁਕਦਮੇ ਅਨਮੋਲ ਬੂਟਾ ਸਿੰਘ ਦੇ ਖਿਲਾਫ ਦਰਜ ਨੇ ਔਰ ਜਿਹੜੀ ਮੇਨ ਗੱਲ ਹੈ ਗੁਰਦੇਵ ਜੀ ਅਸਲ ਹੈ ਚੰਬਲ ਤਰਨਤਾਰਨ ਦਾ ਬੜਾ ਨਾਮੀ ਨਟੋਰੀਅਸ ਗੈਂਗਸਟਰ ਹੈ ਉਹਦੇ ਨਾਲ ਇਹ ਬੰਦੇ ਲਿੰਕਡ ਸਿਗੇ ਔਰ ਇਹਨਾਂ ਨੇ ਕਾਫੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਿਹੜੀਆਂ ਹੁਣ ਹੁਣ ਤੱਕ ਹੋਈਆਂ ਇੱਕ ਤਾਂ ਸਾਡੀ ਮਕਬੂਲਪੁਰ ਵਾਲੀ 14 11 ਨੂੰ ਜਿਹੜੀ ਰੋਬਰੀ ਕੀਤੀ ਲੇਡੀ ਤੋਂ ਉਸ ਤੋਂ ਇਲਾਵਾ ਇਹਨਾਂ ਨੇ 5 ਸਟਾਰ ਇਮੀਗ੍ਰੇਸ਼ਨ ਵੀਜ਼ਾ ਕੰਸਲਟੈਂਸੀ ਦਾ ਦਫਤਰ ਹੈ ਤਰਨਤਾਰਨ ਸਿਟੀ ਦੇ ਵਿੱਚ ਇਦੇ ਚ ਮੁਕੱਦਮਾ ਨੰਬਰ 2631511 2025 ਨੂੰ ਦਰਜ ਕੀਤਾ ਗਿਆ ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਉਹਦੇ ਆਫਿਸ ਤੇ ਐਕਸਟਰਸ਼ਨ ਇਹਨਾਂ ਦਾ ਮੇਨ ਮਕਸਦ ਸੀਗਾ ਡਰਾਉਨ ਤੋਂ ਮਕਾਉਣ ਵਾਸਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਬੰਦੇ ਨੂੰ ਇਦਾਂ ਹੀ ਲੋਪੋ ਕੇ ਥਾਣੇ ਦੇ ਵਿੱਚ ਅੰਮ੍ਰਿਤਸਰ ਰੂਰਲ ਦੇ ਵਿੱਚ ਪਰਚਾ ਜਿਹੜਾ 27 10 ਨੂੰ ਹੋਇਆ 27 ਅਕਤੂਬਰ 2025 ਨੂੰ ਉੱਥੇ ਵੀ ਕਿਸੇ ਦੇ ਘਰ ਦੇ ਬਾਅਦ ਜਾ ਕੇ ਫਾਇਰਿੰਗ ਕੀਤੀ ਉਹਨੂੰ ਡਰਾਉਨ ਤੋਂ ਮਕਾਉਣ ਵਾਸਤੇ ਔਰ ਏ ਗੁਰਦੇਵ ਜਿਹੜਾ ਜੈਸਲ ਹੈ ਉਹ ਤੁਹਾਨੂੰ ਪਤਾ ਹੀ ਹੈ ਕਾਫੀ ਨਾਮੀ ਬੰਦਾ ਹੈ ਔਰ ਬਾਹਰ ਬੈਠਾ ਹੈ ਆਪਣੇ ਸਾਰੇ ਗੈਂਗ ਚ ਲਾ ਰਿਹਾ ਹੈ ਉਹ ਇਹਨਾਂ ਦੀ ਜਿਹੜੀ ਮਡਲੀ ਪੁੱਛ ਕੇ ਚਾ ਉਹ ਤੋਂ ਇਹੀ ਤਿੰਨ ਤਰੇਜੇ ਤੱਕ ਵਾਰਦਾ ਤਾ ਕਲੀਅਰ ਹੋਈਆਂ ਪਰ ਮੈਨੂੰ ਲੱਗਦਾ ਕਿ ਕਾਫੀ ਹੋਰ ਡੀਪਲੀ ਇਨਵੋਲਡ ਨੇ ਕਾਫੀ ਐਕਟਿਵ ਸਿਗੇ ਇਹ ਬੰਦੇ ਜਿਸ ਕੀ ਨ 23 ਸਾਲ ਦਾ ਹੈ 19 ਸਾਲ ਦਾ ਅਨਮੋਲ ਬੂਟਾ ਸਿੰਘ ਸੋ ਇਹਦੇ ਸਾਰੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਡੀਸੀਪੀ ਰਵਿੰਦਰਪਾਲ ਜੀ ਦੀ ਰਹਿਨਮਾਈ ਦੇ ਵਿੱਚ ਸਾਡੇ ਏਸੀਪੀ ਗਗਨਦੀਪ ਔਰ ਇਨਸਪੈਕਟਰ ਜਸਜੀਤ ਜੀ ਤੇ ਰਣੀ ਟੀਮ ਨੇ ਸਾਰਿਆਂ ਨੇ ਸੀਆਈਏ ਵਾਲਿਆਂ ਨੇ ਵੀ ਸਾਰਿਆਂ ਨੇ ਬਹੁਤ ਇਹਨੂੰ ਕੋਸ਼ਿਸ਼ ਕੀਤੀ ਲੱਭਣ ਦੀ ਔਰ ਬੜੀ ਜਲਦੀ ਅਸੀਂ ਇਹ ਕੇਸ ਟ੍ਰੇਸ ਕੀਤਾ ਤੇ ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਦੋ ਹੋਰ ਇੰਪੋਰਟੈਂਟ ਕੇਸ ਤਰਨਤਾਂ ਤੇ ਅਮਰਸਰ ਰੂਲ ਦੇ ਹੋਏ ਜਿਹੜਾ ਆਸਟਰੀਆ ਮੇਡ ਇੱਕ ਲੋਕ ਪਿਸਟਲ 9mm ਇਤੋਰੇ ਟੌਰ ਕਵਰ ਹੋਇਆ ਥੈਟ ਮੀਨਸ ਕਿ ਇਹਨਾਂ ਦੀ ਫਾਇਰ ਪਾਵਰ ਵੀ ਕਾਫੀ ਸੀਗੀ ਔਰ ਨਟੋਰੀਅਸ ਗੈਂਗਸਟਰ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਜਿਹੜੇ ਕਿ ਏਰੀਏ ਦੇ ਵਿੱਚ ਬਾਰ-ਬਾਰ ਬੈਕ ਟੂ ਬੈਕ ਵਾਰਦਾਤਾਂ ਕਰ ਰਹੇ ਨੇ ਜਿਵੇਂ ਆਪਾਂ ਸਮਝਦੇ ਹਾਂ ਕਿ ਅਕਤੂਬਰ ਚ ਲੋਪੋ ਕੀ ਹੋਈ ਫਿਰ ਨਵੰਬਰ ਦੇ ਵਿੱਚ ਇਹਨਾਂ ਨੇ ਜਾ ਕੇ 15 ਨਵੰਬਰ ਨੂੰ ਹੀ ਉਥੇ ਤਰਨਤਨ ਕਰ ਦਿੱਤੀ ਵੀਜ਼ਾ ਕੰਸਲਟੈਂਸੀ ਆਨੇ ਬਾਅਦ ਉਸ ਤੋਂ ਬਾਅਦ ਆਪਣੀ ਜਿਹੜੀ ਵਾਰਦਾਤ ਹੈ ਉਹ 14 ਦੀ ਹੈ ਮਕਬੂਲਪੁਰੇ ਦੀ ਸੋ ਯੂ ਕੈਨ ਇਮੇਜਨ ਵੀ ਇਹ ਕਿੰਨਾ ਮਾੜਾ ਇੱਕ ਗਰੁੱਪ ਤਿਆਰ ਹੋ ਰਿਹਾ ਸੀਗਾ ਜੋ ਕਿ ਫੋਰਨ ਬੇਸ ਹੈਂਡਲਰਸ ਦੇ ਇਸ਼ਾਰੇ ਤੇ ਕੰਮ ਕਰ ਰਿਹਾ